ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਕੋਰਟ ਕੰਪਲੈਕਸ ਦੀਆਂ, ਜਿੱਥੇ ਦੱਸ ਦਈਏ ਕਿ ਨਜਾਇਜ਼ ਸ਼ਰਾਬ ਦੇ ਦੋ ਗੈਲਨ ਜੋ ਕਿ ਸ਼ਰਾਬ ਦੇ ਨਾਲ ਭਰੇ ਹੋਏ ਪਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਉਸ ਉੱਤੇ ਲੱਗੀ FIR ਦੀ ਜੋ ਸਲਿੱਪ ਲਗਾਈ ਜਾਂਦੀ ਹੈ, ਪੁਲਿਸ ਵੱਲੋਂ ਸਲਿੱਪ ਵੀ ਲੱਗੀ ਗਈ ਹੈ, ਕਹਿਣ ਦੇ ਉੱਤੇ ਲੱਗੀ ਹੈ, ਸਰਕਾਰੀ ਸੀਲ ਵੀ ਲੱਗੀ ਹੈ। ਵੇਖ ਕੇ ਲੱਗਦਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਕਚਹਿਰੀ ਦੇ ਬਾਹਰ ਇਹ ਜੋ ਨਜਾਇਜ਼ ਸ਼ਰਾਬ ਪੁਲਿਸ ਨੇ ਫੜੀ ਸੀ, ਉਹ ਪਈ ਹੋਈ ਸੀ। ਦੱਸ ਦਈਏ ਕਿ ਫਿਲਹਾਲ ਇਸ ਗੱਲ ਦਾ ਨਹੀਂ ਪਤਾ ਚੱਲ ਪਾਇਆ ਕਿ ਇਹ ਕਿਸ ਥਾਣੇ ਦੀ ਸੀ, ਕੌਣ ਮੁਲਾਜ਼ਮ ਸਨ ਜੋ ਇਸ ਨੂੰ ਲੈ ਕੇ ਆਏ ਸੀ। ਪਰ ਦੱਸ ਦਈਏ ਕਿ ਦੋਸ਼ੀਆਂ ਨੂੰ ਪੇਸ਼ ਕਰਨ ਦੇ ਲਈ ਜਦੋਂ ਬਰਾਮਦਗੀ ਦਾ ਸਮਾਨ ਲੈ ਕੇ ਪੁਲਿਸ ਕੋਰਟ ਦੇ ਵਿੱਚ ਆਈ ਤਾਂ ਪੁਲਿਸ ਦੇ ਜੋ ਮੁਲਾਜ਼ਮ ਸਨ, ਉਹ ਇਹ ਕੈਮ ਨੂੰ ਲੈ ਕੇ ਆਏ ਸੀ ਅਤੇ ਦੋਸ਼ੀ ਦੀ ਪੇਸ਼ੀ ਤੋਂ ਬਾਅਦ ਇਸ ਕੈਮ ਨੂੰ ਇੱਥੇ ਹੀ ਛੱਡ ਕੇ ਚਲੇ ਗਏ। ਕਾਫੀ ਲੰਬੇ ਸਮੇਂ ਤੋਂ ਕਚਹਿਰੀ ਦੇ ਬਾਹਰ ਪਈ ਸੀ ਤੇ ਦੱਸ ਦਈਏ ਜੋ ਨਜਾਇਜ਼ ਸ਼ਰਾਬ ਸੀ, ਉਹ ਸ਼ਰਾਬ ਵੀ ਅਜੇ ਤੱਕ ਭਰੀ ਹੋਈ ਹੈ। ਇਸ ਬਾਰੇ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ। ਉਹਨਾਂ ਕਿਹਾ ਹੈ ਕਿ ਜਾਂਚ ਕਰਾਂਗੇ, ਕੌਣ ਸੀ ਇੱਥੇ, ਕਿਹਨੂੰ ਛੱਡ ਕੇ ਆਏ ਸੀ। ਪਰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੋਰਟ ਦੇ ਬਾਹਰ ਇਹ ਗੈਲਨ ਪਏ ਸਨ। ਕਿਤੇ ਨਾ ਕਿਤੇ ਪੁਲਿਸ ਦੀ ਬਹੁਤ ਵੱਡੀ ਅਣਗਹਿਲੀ ਹੈ। ਪੁਲਿਸ ਦੇ ਉੱਪਰ ਇੱਕ ਸਵਾਲ ਬਣਦਾ ਹੈ ਕਿ ਜਦੋਂ ਇਹ ਸਮਾਨ ਬਰਾਮਦ ਕੀਤਾ ਗਿਆ ਸੀ ਤੇ ਉਸ ਦੀ ਪੇਸ਼ੀ ਲਈ ਵੀ ਉਸ ਨੂੰ ਲੈ ਕੇ ਗਏ, ਪਰ ਇੱਥੇ ਵਾਪਸ ਕਿਉਂ ਨਹੀਂ ਲੈ ਕੇ ਗਏ, ਕੋਰਟ ਦੇ ਬਾਹਰ ਹੀ ਕਿਉਂ ਇਸ ਨੂੰ ਛੱਡ ਕੇ ਚਲੇ ਗਏ? ਫਿਲਹਾਲ ਜਾਂਚ ਦਾ ਵਿਸ਼ਾ ਬਣਿਆ ਹੋਇਆ ਤੇ ਇੱਕ ਵਾਰ ਫਿਰ ਤੋਂ ਸਮਾਨ ਨੂੰ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ। ਤੇ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਹਾਂਜੀ।
ਅੱਛਾ, ਉਹ ਕਹਿੰਦੇ ਚੱਕ ਲਿਆ ਉੱਥੋਂ?
ਹਾਂਜੀ।
ਹੁਣੇ ਫੋਨ ਆਇਆ ਤੁਹਾਨੂੰ?
ਆਹ ਇੱਥੇ ਹੀ ਨੇ ਉਹ।
ਕਿਹੜੇ ਵਿਸ਼ੂ ਬਾਰੇ ਯਾਰ?
ਕੀ ਉਹਨਾਂ ਦੀ ਪੋਸਟ
ਸਾਡੀ ਖਬਰ ਨਸ਼ਰ ਹੋਣ ਤੋਂ ਬਾਅਦ ਹੁਣ ਪੋਸਟ ਕੀ ਉਹਨਾਂ ਦੀ?
ਪੋਸਟ ਕੀ ਹੈ? ਵਿਸ਼ੂ ਦੀ ਪੋਸਟ ਕੀ ਹੈ?
ਕਿਹਦੀ ਗੱਲ ਕਰਦੇ ਹੋ ਤੁਸੀਂ?
ਜਿਹੜੇ ਕੈਨ ਪਏ ਹੋਏ।
ਕਿਹੜਾ? ਉਹ ਨਹੀਂ, ਉਹ ਕਿਤੇ ਥਾਣੇ ਤੋਂ ਕਿਤੇ ਆਇਆ ਹੋਊਗਾ ਪੇਸ਼ ਹੋਣ ਵਾਸਤੇ, ਤੁਹਾਨੂੰ ਅਸੀਂ ਕਲੀਅਰ ਕਰਾ ਰਹੇ ਹਾਂ। ਬਿਲਕੁਲ ਬਿਲਕੁਲ।
ਬੜੇ ਦਿਨ ਤੋਂ ਪਿਆ ਜੀ।
ਅੱਛਾ।
ਪ੍ਰਾਈਵੇਟ ਬੰਦੇ ਚੁੱਕ ਰਹੇ ਜੀ।
ਮੈਂ ਕਨਫਰਮ ਕਰ ਲੈਣਾ ਜੀ, ਮੈਂ ਕਨਫਰਮ ਕਰ ਲੈਣਾ।
ਸਰ, ਹੈ ਕੀ ਕਹਿਣਾ, ਤੁਹਾਨੂੰ ਕੁਝ ਪਤਾ ਲੱਗਿਆ ਤੁਸੀਂ?
ਉਹ ਮਾਲ ਮੁਕੱਦਮਾ ਹੁੰਦਾ ਜੀ ਉਹ। ਹਾਂਜੀ ਹਾਂਜੀ, ਤਾਂ ਹੀ ਉਹ ਨਹੀਂ ਛੱਡ ਕੇ ਨਹੀਂ ਜਾਣਾ, ਤਾਂ ਹੀ ਕਲੀਅਰ ਕਰਾ ਰਹੇ ਆ ਨਾ ਜੀ। ਮੈਂ ਕਨਫਰਮ ਕਰ ਲੈਣਾ, ਕੋਈ ਗੱਲ ਨਹੀਂ।
ਬਾਹਰ ਕਿਉਂ ਰੱਖਿਆ ਗਿਆ? ਅੰਦਰ ਹੁੰਦਾ ਮਾਲ ਮੁਕੱਦਮਾ ਕੋਈ ਵੀ।
ਉਹ ਹੀ ਉਹ ਹੀ ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰਕੇ।
ਬਾਹਰ ਤਾਂ ਕਹਿਣ ਹੁੰਦੇ ਨਹੀਂ ਸਰ ਇਦਾਂ। ਪ੍ਰਾਈਵੇਟ ਬੰਦੇ ਚੁੱਕ ਰਹੇ ਸੀ ਇਹਨੂੰ।
ਉਹ ਨਹੀਂ ਪ੍ਰਾਈਵੇਟ, ਉਹ ਤਾਂ ਹੀ ਮੈਂ ਕਨਫਰਮ ਕਰਾ ਰਿਹਾ, ਉਹਨੂੰ ਕਲੀਅਰ ਕਰਾ ਦੇ ਅੰਦਰ, ਉਹਨੂੰ ਸੈਟਿੰਗ ਕਰਾ ਦਿੰਦੇ ਸਾਰੀ।
ਉਹ ਕਹਿੰਦੇ ਮੁਲਾਜ਼ਮਾਂ ਨੇ ਕਿਹਾ ਵੀ ਚੁੱਪ ਕਰਕੇ ਲੈ ਆਓ।
ਉਹ ਨਹੀਂ, ਇਹ ਕੋਈ ਏਡਾ ਭਾਜੀ ਇਸ਼ੂ ਵਾਲੀ ਗੱਲ ਨਹੀਂ ਹੁੰਦੀ ਕੋਈ। ਉਹ ਅਸੀਂ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ ਸਾਰਾ ਕੁਝ, ਕੋਈ ਗੱਲ ਨਹੀਂ ਬਾਅਦ 'ਚ।
ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਕੋਰਟ ਕੰਪਲੈਕਸ ਦੀਆਂ, ਜਿੱਥੇ ਦੱਸ ਦਈਏ ਕਿ ਨਜਾਇਜ਼ ਸ਼ਰਾਬ ਦੇ ਦੋ ਗੈਲਨ ਜੋ ਕਿ ਸ਼ਰਾਬ ਦੇ ਨਾਲ ਭਰੇ ਹੋਏ ਪਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਉਸ ਉੱਤੇ ਲੱਗੀ FIR ਦੀ ਜੋ ਸਲਿੱਪ ਲਗਾਈ ਜਾਂਦੀ ਹੈ, ਪੁਲਿਸ ਵੱਲੋਂ ਸਲਿੱਪ ਵੀ ਲੱਗੀ ਗਈ ਹੈ, ਕਹਿਣ ਦੇ ਉੱਤੇ ਲੱਗੀ ਹੈ, ਸਰਕਾਰੀ ਸੀਲ ਵੀ ਲੱਗੀ ਹੈ। ਵੇਖ ਕੇ ਲੱਗਦਾ ਹੈ ਕਿ ਕਾਫੀ ਲੰਬੇ ਸਮੇਂ ਤੋਂ ਇੱਥੇ ਕਚਹਿਰੀ ਦੇ ਬਾਹਰ ਇਹ ਜੋ ਨਜਾਇਜ਼ ਸ਼ਰਾਬ ਪੁਲਿਸ ਨੇ ਫੜੀ ਸੀ, ਉਹ ਪਈ ਹੋਈ ਸੀ। ਦੱਸ ਦਈਏ ਕਿ ਫਿਲਹਾਲ ਇਸ ਗੱਲ ਦਾ ਨਹੀਂ ਪਤਾ ਚੱਲ ਪਾਇਆ ਕਿ ਇਹ ਕਿਸ ਥਾਣੇ ਦੀ ਸੀ, ਕੌਣ ਮੁਲਾਜ਼ਮ ਸਨ ਜੋ ਇਸ ਨੂੰ ਲੈ ਕੇ ਆਏ ਸੀ। ਪਰ ਦੱਸ ਦਈਏ ਕਿ ਦੋਸ਼ੀਆਂ ਨੂੰ ਪੇਸ਼ ਕਰਨ ਦੇ ਲਈ ਜਦੋਂ ਬਰਾਮਦਗੀ ਦਾ ਸਮਾਨ ਲੈ ਕੇ ਪੁਲਿਸ ਕੋਰਟ ਦੇ ਵਿੱਚ ਆਈ ਤਾਂ ਤੇ ਪੁਲਿਸ ਦੇ ਜੋ ਮੁਲਾਜ਼ਮ ਸਨ ਉਹ ਇਹ ਕੈਮ ਨੂੰ ਲੈ ਕੇ ਆਏ ਸੀ ਅਤੇ ਦੋਸ਼ੀ ਦੀ ਪੇਸ਼ੀ ਤੋਂ ਬਾਅਦ ਇਸ ਕੈਮ ਨੂੰ ਇੱਥੇ ਹੀ ਛੱਡ ਕੇ ਚਲੇ ਗਏ। ਕਾਫੀ ਲੰਬੇ ਸਮੇਂ ਤੋਂ ਕਚਹਿਰੀ ਦੇ ਬਾਹਰ ਪਈ ਸੀ ਤੇ ਦੱਸ ਦਈਏ ਜੋ ਨਜਾਇਜ਼ ਸ਼ਰਾਬ ਸੀ ਉਹ ਸ਼ਰਾਬ ਵੀ ਅਜੇ ਤੱਕ ਭਰੀ ਹੋਈ ਹੈ। ਇਸ ਬਾਰੇ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ। ਉਹਨਾਂ ਕਿਹਾ ਹੈ ਕਿ ਜਾਂਚ ਕਰਾਂਗੇ ਕੌਣ ਸੀ ਇੱਥੇ, ਕਿਹਨੂੰ ਛੱਡ ਕੇ ਆਏ ਸੀ। ਪਰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕੋਰਟ ਦੇ ਬਾਹਰ ਇਹ ਗੈਲਨ ਪਏ ਸਨ। ਕਿਤੇ ਨਾ ਕਿਤੇ ਪੁਲਿਸ ਦੀ ਬਹੁਤ ਵੱਡੀ ਅਣਗਹਿਲੀ ਹੈ। ਪੁਲਿਸ ਦੇ ਉੱਪਰ ਇੱਕ ਸਵਾਲ ਬਣਦਾ ਹੈ ਕਿ ਜਦੋਂ ਇਹ ਸਮਾਨ ਬਰਾਮਦ ਕੀਤਾ ਗਿਆ ਸੀ ਤੇ ਉਸ ਦੀ ਪੇਸ਼ੀ ਲਈ ਵੀ ਉਸ ਨੂੰ ਲੈ ਕੇ ਗਏ, ਪਰ ਇੱਥੇ ਵਾਪਸ ਕਿਉਂ ਨਹੀਂ ਲੈ ਕੇ ਗਏ, ਕੋਰਟ ਦੇ ਬਾਹਰ ਹੀ ਕਿਉਂ ਇਸ ਨੂੰ ਛੱਡ ਕੇ ਚਲੇ ਗਏ? ਫਿਲਹਾਲ ਜਾਂਚ ਦਾ ਵਿਸ਼ਾ ਬਣਿਆ ਹੋਇਆ ਤੇ ਇੱਕ ਵਾਰ ਫਿਰ ਤੋਂ ਸਮਾਨ ਨੂੰ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ। ਤੇ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਇੱਧਰ ਆ ਨਾ ਨੇ।
ਹਾਂਜੀ।
ਅੱਛਾ, ਉਹ ਕਹਿੰਦੇ ਚੱਕ ਲਿਆ ਉੱਥੋਂ?
ਹਾਂਜੀ।
ਹੁਣੇ ਫੋਨ ਆਇਆ ਤੁਹਾਨੂੰ?
ਆਹ ਇੱਥੇ ਹੀ ਨੇ ਉਹ।
ਅੱਛਾ, ਕਿਹੜੇ ਵਿਸ਼ੂ ਸਰ ਯਾਰ?
ਨਹੀਂ ਨਾ, ਵਿਸ਼ੂ ਪੋਸਟ ਕੀ ਹੈ ਉਹਨਾਂ ਦੀ? ਪੋਸਟ ਕੀ ਹੈ ਵੀਰੇ ਉਹਨਾਂ ਦੀ?
ਸਾਡੀ ਖਬਰ ਨਸ਼ਰ ਹੋਣ ਤੋਂ ਬਾਅਦ ਹੁਣ ਮੁਲਾਜ਼ਮ ਇੱਥੇ ਪੋਸਟ ਕੀ ਉਹਨਾਂ ਦੀ?
ਪੋਸਟ ਕੀ ਹੈ ਵਿਸ਼ੂ ਦੀ? ਪੋਸਟ ਕੀ ਹੈ?
ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਪੋਸਟ ਕੀ ਹੈ? ਇੱਥੇ ਲੰਬੇ।
ਕਿਹਦੀ ਗੱਲ ਕਰਦੇ ਹੋ ਤੁਸੀਂ?
ਆ ਜਿਹੜੇ ਕੈਨ ਪਏ ਹੋਏ।
ਕਿਹੜਾ? ਉਹ ਨਹੀਂ, ਉਹ ਕਿਸੇ ਥਾਣੇ ਤੋਂ ਕਿਤੇ ਆਇਆ ਹੋਊਗਾ ਪੇਸ਼ ਹੋਣ ਵਾਸਤੇ, ਤੁਹਾਨੂੰ ਅਸੀਂ ਕਲੀਅਰ ਕਰਾ ਰਹੇ ਹਾਂ। ਬਿਲਕੁਲ ਬਿਲਕੁਲ।
ਬੜੇ ਦਿਨ ਤੋਂ ਪਿਆ ਜੀ, ਉਹ ਤੋਂ ਪ੍ਰਾਈਵੇਟ ਬੰਦੇ ਚੁੱਕ ਰਹੇ ਜੀ ਇਹਨੂੰ।
ਅੱਛਾ, ਮੈਂ ਕਨਫਰਮ ਕਰ ਲੈਣਾ ਜੀ, ਮੈਂ ਕਨਫਰਮ ਕਰ ਲੈਣਾ।
ਸਰ, ਹੈ ਕੀ ਕਹਿਣਾ ਤੁਹਾਨੂੰ ਕੁਝ ਪਤਾ ਲੱਗਾ ਤੁਸੀਂ ਜਾਂਚ ਕੀਤੀ?
ਉਹ ਮਾਲ ਮੁਕੱਦਮਾ ਹੁੰਦਾ ਜੀ ਉਹ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਤਾਂ ਹੀ ਉਹ ਨਹੀਂ ਛੱਡ ਕੇ ਨਹੀਂ ਜਾਣਾ, ਤਾਂ ਹੀ ਕਲੀਅਰ ਕਰਾ ਰਹੇ ਆ ਨਾ ਜੀ, ਮੈਂ ਕਨਫਰਮ ਕਰ ਲੈਣਾ, ਕੋਈ ਗੱਲ ਨਹੀਂ।
ਤੇ ਰੋਟੀ ਖਾਣ ਗਏ ਸੀ, ਰੋਟੀ ਦਾ ਟਾਈਮ ਨਹੀਂ ਹੋਇਆ, 2 ਵਜੇ ਹੋਏ ਆ।
ਅੰਦਰ ਹੁੰਦਾ ਮਾਮਲਾ ਇਹ ਤਾਂ ਬਾਹਰ ਤਾਂ ਕਹਿਣ ਹੁੰਦੇ ਨਹੀਂ ਸਰ ਇਦਾਂ ਜੀ।
ਉਹ ਹੀ ਵੈਰੀਫਾਈ ਕਰ ਰਿਹਾ, ਵੈਰੀਫਾਈ ਕਰਕੇ ਤੁਹਾਨੂੰ।
ਨਹੀਂ, ਹੁਣੇ ਪ੍ਰਾਈਵੇਟ ਬੰਦੇ ਚੁੱਕ ਰਹੇ ਸੀ ਇਹਨੂੰ।
ਉਹ ਨਹੀਂ ਪ੍ਰਾਈਵੇਟ, ਉਹ ਤਾਂ ਹੀ ਮੈਂ ਕਨਫਰਮ ਕਰਾ ਰਿਹਾ, ਉਹਨੂੰ ਕਲੀਅਰ ਕਰਾ ਦਿੰਦੇ ਅੰਦਰ, ਉਹਨੂੰ ਸੈਟਿੰਗ ਕਰਾ ਦਿੰਦੇ ਸਾਰੀ।
ਉਹ ਕਹਿੰਦੇ ਮੁਲਾਜ਼ਮਾਂ ਨੇ ਕਿਹਾ ਵੀ ਚੁੱਪ ਕਰਕੇ ਲੈ ਆਓ।
ਉਹ ਨਹੀਂ, ਇਹ ਇੰਡਾ ਭਾਜੀ ਇਸ਼ੂ ਵਾਲੀ ਗੱਲ ਨਹੀਂ ਹੁੰਦੀ ਕੋਈ, ਉਹ ਅਸੀਂ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ ਸਾਰਾ ਕੁਝ, ਕੋਈ ਗੱਲ ਨਹੀਂ ਬਾਅਦ 'ਚ।